ਨਾ ਮਿਲਦਾ।
ਇਹ ਤੇ ਕੀ ਗੱਲ ਹੋਈ ਆ, ਦੱਸੋ।
ਮੇਰਾ ਦੋਹਤਰਾ, ਮੈਂ ਵੀਨਾ ਵਾ। ਇਹ ਬੱਚੇ ਨਹਾਣ ਲੱਗੇ ਘਰ ਤੇ ਉਹਨਾਂ ਨੂੰ ਚੁੱਕ ਲਿਆਇਆ ਵਾ। ਚੁੱਕ ਲਿਆਇਆ ਵਾ ਜੀ। ਆਇਆ।
ਕਿਉਂ ਕੀਤਾ ਵਾ, ਕੀ ਕੀਤਾ ਸੀ?
ਲੜਾਈ ਝਗੜਾ ਹੋਇਆ ਸੀ ਇਹਨਾਂ ਦਾ ਤੇ ਉਹ ਗੋਲਡੀ ਪ੍ਰਧਾਨ ਰਾਜੀਨਾਮਾ ਕਰਾਉਣ ਲੱਗਾ ਵੀ ਤੁਸੀਂ ਬਹਿ ਜਾਓ, ਤੁਹਾਡਾ ਮੈਂ ਰਾਜੀਨਾਮਾ ਕਰਾ ਦੇਣਾ, ਤੇ ਉਹਦੇ ਦਫ਼ਤਰ ਚੋਂ ਚੁੱਕ ਲਿਆਏ ਆ ਕਿ ਇੱਥੇ ਬੱਚੇ ਬੈਠੇ ਜੇ, ਇਹਨਾਂ ਨੂੰ ਚੁੱਕ ਲਿਆਓ। ਉੱਥੋਂ ਚੁੱਕ ਲਿਆਏ ਆ।
ਕੌਣ ਚੁੱਕ ਕੇ ਲਿਆਇਆ?
ਇੰਚਾਰਜ ਚੁੱਕ ਕੇ ਲਿਆਇਆ ਪੁਲਿਸ ਵਾਲਾ।
ਤੇ ਕੀ ਉਹਨਾਂ ਨੂੰ ਮਾਰਿਆ ਕੁੱਟਿਆ?
ਮਾਰਿਆ ਕੁੱਟਿਆ ਉਹਨਾਂ ਨੂੰ ਨਾ, ਮਾਰ ਖਾਣ ਜੋਗੇ ਹੈਗੇ ਹੀ ਨਹੀਂ ਉਹ। ਉਹਨਾਂ ਦੇ ਪੱਲੇ ਕੱਖ ਨਹੀਂ ਗਾ, ਮਾਰ ਕੇ ਉਹਨਾਂ ਨੂੰ ਕੀ ਕਰਨਾ ਵਾ? ਮੈਂ ਤਾਂ ਕਹਿੰਦੀ ਮਾਰ ਮਾਰ ਕੇ ਆ ਗੋਲੀ ਉਹਨੂੰ, ਉਹਦੇ ਵੈਰ ਪੈ ਗਿਆ।
ਹੁਣ ਮੁੰਡਾ ਕਿੱਥੇ ਆ ਤੁਹਾਡਾ?
ਅੰਦਰ ਉਹਦੇ ਕੋਲ ਹੈ।
ਅੰਦਰ ਹੀ ਨੇ।
ਨਹੀਂ, ਰੱਖਿਆ ਕਿਉਂ ਆ? ਕੀ ਕਾਰਨ ਸੀ?
ਕਾਰਨ ਆਪਸ ਚ ਮੁੰਡੇ ਮੁੰਡੇ ਲੜ ਪਏ। ਹਾਂਜੀ। ਮੁੰਡੇ ਮੁੰਡੇ ਲੜ ਪਏ ਤੇ ਉਹ ਕਹਿੰਦੇ ਜੀ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਆ। ਅਸੀਂ ਕਿਹਾ ਚਲੋ ਕੋਈ ਨਹੀਂ, ਉਹਨਾਂ ਨੇ ਵੀ ਉੱਥੇ ਰਹਿਣਾ, ਅਸੀਂ ਵੀ ਉੱਥੇ ਰਹਿਣਾ, ਦੁਸ਼ਮਣੀ ਨਹੀਂ ਪਾਣੀ, ਕਿਉਂਕਿ ਬੱਚੇ ਉਹਨਾਂ ਦੇ ਵੀ ਸਾਡੇ ਤੇ ਸਾਡੇ ਬੱਚੇ ਉਹਨਾਂ ਦੇ। ਅਸੀਂ ਬੱਚਿਆਂ ਦਾ ਆਪਸ ਚ ਮੇਲ ਜੋਲ ਕਰਾਉਣਾ, ਜੱਫੀਆਂ ਪਵਾਉਣੀਆਂ, ਬਸ ਇਸ ਵਾਸਤੇ ਉੱਥੇ ਸੱਦਿਆ ਤੇ ਕਿਸੇ ਨੇ ਸ਼ਿਕਾਇਤ ਕਰ ਦਿੱਤੀ ਤੇ ਚੁੱਕ ਕੇ ਲੈ ਆਏ।
ਜਾਇਜ਼ ਨਜਾਇਜ਼ ਸਾਰੇ ਚੁੱਕੇ।
ਉੱਥੇ ਅਜੇ ਰਾਜੀਨਾਮਾ ਵੀ ਨਹੀਂ ਹੋਇਆ ਤੇ ਚੁੱਕ ਕੇ ਲੈ ਆਇਆ। ਆਹ ਗੱਲ ਹੋਈ।
ਮੇਰੇ ਦਾ ਤੇ ਵਿੱਚ ਕੋਈ ਦੋਸ਼ ਵੀ ਨਹੀਂ।
ਕੋਈ ਦੋਸ਼ ਨਹੀਂ ਸੀਗਾ।
ਤੁਹਾਡਾ ਵੀ ਮੁੰਡਾ ਨਾਲ ਲੈ ਕੇ ਆਇਆ?
ਇਹਨਾਂ ਦਾ ਵੀ ਲੈ ਆਏ ਆ।
ਉਹਨੇ ਕੀ ਕੀਤਾ ਸੀ?
ਉਹਨੇ ਵੀ ਕੁਛ ਨਹੀਂ ਕੀਤਾ।
ਕੁਛ ਵੀ ਨਹੀਂ ਉਹਨੇ ਕੀਤਾ।
ਤੁਹਾਡੇ ਨਾਲ ਇਹ ਖੜਾ ਤੇ ਮੈਂ ਤੁਹਾਡੇ ਨਾਲ ਖੜੀ ਆ। ਇਹ ਕੁਛ ਹੋਇਆ ਜੀ।
ਥਾਣਾ ਫਤਿਹ, ਆਪਣਾ ਇਲਾਕਾ ਸਾਹਿਬਜ਼ਾਦਾ ਫਤਿਹ ਸਿੰਘ ਨਗਰ ਦੇ ਵਿੱਚ ਕੋਈ ਦੋ ਪਾਰਟੀਆਂ ਦੇ ਮੁੰਡਿਆਂ ਦੀ ਆਪਸ ਵਿੱਚ ਝਗੜਾ ਹੋਇਆ ਸੀ ਅੱਜ ਤੋਂ 3-4 ਦਿਨ ਪਹਿਲਾਂ। ਉਹ ਬੱਚੇ ਦੇ ਸੱਟ ਲੱਗੀ ਸੀ, ਉਹਦਾ ਰਿਜ਼ਲਟ ਵੀ ਆਇਆ 23-24 ਦਾ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਨਾ ਕਾਰਵਾਈ ਹੋਣ ਦੇ ਕਾਰਨ ਮੁੰਡੇ ਦੂਜੇ ਧਿਰਾਂ ਵਾਲਿਆਂ ਨੇ ਆਪਸ ਵਿੱਚ ਫੇਰ ਲੜ ਪਏ, ਉਹ ਦੂਜੇ ਮੁੰਡੇ ਦੇ ਸੱਟਾਂ ਲੱਗ ਗਈਆਂ। ਮੋਹਤਬਰ ਸਾਡੇ ਕਮਲਜੀਤ ਗੋਲਡੀ ਜੀ, ਵਾਰਡ ਨੰਬਰ 52 ਤੋਂ ਬੀਜੇਪੀ ਦੇ ਸੀਨੀਅਰ ਵਰਕਰ ਨੇ, ਉਹ ਵਾਰਡ ਦੇ ਇੰਚਾਰਜ ਨੇ। ਉਹਨਾਂ ਨੇ ਦੋਵਾਂ ਪਾਰਟੀਆਂ ਨੂੰ ਬੁਲਾਇਆ ਸੀ ਵੀ ਤੁਹਾਡਾ ਰਾਜੀਨਾਮਾ ਕਰ ਦਿੰਦੇ ਆ। ਉਹਨਾਂ ਦੇ ਦਫ਼ਤਰ ਬੈਠੇ ਸੀ, ਇੱਕ ਪਾਰਟੀ ਬੈਠੀ ਸੀ ਤੇ ਦੂਜੀ ਨੇ ਆਉਣਾ ਸੀਗਾ। ਤੇ ਇਸ ਆਪਣਾ ਸਾਜ਼ਿਸ਼ ਦੇ ਨਾਲ ਚੌਂਕੀ ਇੰਚਾਰਜ ਔਰ ਥਾਣਾ ਗੇਟ ਹਕੀਮਾਂ ਦੇ ਐਸਐਚਓ ਸਾਹਿਬ, ਇਹਨਾਂ ਨੇ ਮੋਹਤਬਰ ਦੇ ਗੋਲਡੀ ਦੇ ਦਫ਼ਤਰੋਂ ਉਹਨਾਂ ਮੁੰਡਿਆਂ ਨੂੰ ਚੁੱਕ ਲਿਆਂਦਾ, ਜਿਹੜੇ ਕਿ ਵਿੱਚ ਨਜਾਇਜ਼ ਬੰਦੇ ਵੀ ਲੈ ਆਂਦੇ ਜਿਨ੍ਹਾਂ ਦਾ ਕੋਈ ਲੜਾਈ ਦੇ ਵਿੱਚ ਰੋਲ ਨਹੀਂ ਆ। ਔਰ ਉਹ ਦਫ਼ਤਰ ਦੇ ਵਿੱਚ ਵੀ ਉਹਨਾਂ ਨੂੰ ਕੁੱਟਿਆ, ਥਾਣੇ ਆ ਕੇ ਵੀ ਉਹਨਾਂ ਨੂੰ ਕੁੱਟਿਆ। ਜਦੋਂ ਕਿ ਇੱਥੇ ਕੁੱਟਣ ਦਾ ਮਸਲਾ ਤੇ ਲੜਾਈ ਦਾ ਹੈ, ਇਹਨਾਂ ਤੋਂ ਕਿਹੜਾ ਕੁਛ ਪਕਾਉਣਾ ਸੀਗਾ ਜਿਹੜਾ ਇਹਨਾਂ ਨੂੰ ਕੁੱਟਣਾ ਪਿਆ। ਇਸ ਕਰਕੇ ਜਿਹੜਾ ਵਾ ਸਾਨੂੰ ਇਹ ਧਰਨਾ ਲਾਉਣਾ ਪਿਆ ਕਿ ਜੇ ਇਹ ਮੋਹਤਬਰ ਨਾਲ, ਮੋਹਤਬਰ ਦੇ ਦਫ਼ਤਰੋਂ ਹੀ ਇਹ ਮਤਲਬ ਹੋਏਗਾ ਤੇ ਇਹ ਫਿਰ ਕੋਈ ਰਾਜੀਨਾਮੇ ਦੇ ਵਿੱਚ ਤਾਂ ਆਏਗਾ ਨਹੀਂ।
ਸੀਗਾ ਜੀ 23-24 ਦਾ?
ਪਹਿਲਾ ਜਿਹੜਾ ਪਰਚਾ 23-24 ਦਾ ਹੋਇਆ, ਹੁਣ ਜਿਹੜੇ ਮੁੰਡੇ ਦੇ ਸੱਟ ਲੱਗੀ ਆ, ਉਹਦਾ ਆਪਣਾ ਨਹੀਂ ਗਿਆ। ਜੇ ਕਾਰਵਾਈ ਕਰਨੀ ਆ, ਕ੍ਰਾਸ ਕਰੋ, ਇੱਕ ਤਰਫਾ ਕਿਉਂ ਚੁੱਕ ਕੇ ਲਿਆਂਦਾ? ਔਰ ਜਿਹੜੇ ਮੁੰਡੇ ਨਜਾਇਜ਼ ਆ, ਪੁਲਿਸ ਵਾਲੇ, ਪੁਲਿਸ ਨੇ ਵੀ ਕੁੱਟਮਾਰ ਕੀਤੀ ਆ ਔਰ ਮੋਹਤਬਰਾਂ ਦੇ ਸਾਹਮਣੇ ਕੀਤੀ ਆ।
ਕੀਤੀ ਗਈ ਹੈ। ਅੱਛਾ ਜੀ, ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਵੀਡੀਓ ਸ਼ਾਇਦ ਉੱਥੇ ਸੀਸੀਟੀਵੀ ਕੈਮਰੇ ਹੋਣਗੇ ਤੇ ਜ਼ਰੂਰ ਮਿਲ
ਕਿੰਨੇ ਜਣਿਆਂ ਦੀ ਕੁੱਟਮਾਰ ਹੋਈ?
ਕਦੇ ਪੰਜ ਕਿ ਛੇ ਮੁੰਡੇ ਲੈ ਕੇ ਆਏ ਫੜ ਕੇ ਨਜਾਇਜ਼। ਹਾਂਜੀ।
ਕਿੰਨਾ ਵਿੱਚੋਂ ਨਜਾਇਜ਼ ਹੀ, ਕਿੰਨੇ ਜਾਇਜ਼?
ਤਿੰਨ ਚਾਰ ਮੁੰਡੇ ਨਜਾਇਜ਼ ਹੈਗੇ ਵਿੱਚ, ਜਿਨ੍ਹਾਂ ਦਾ ਕੋਈ ਰੋਲ ਹੀ ਨਹੀਂ ਆ।
ਤੇ ਇੱਕ ਮੁੰਡਾ ਸਹੀ ਹੈ?
ਹਾਂਜੀ।
ਇੱਕ ਹੀ ਮੁੰਡਾ ਸਹੀ ਹੈ?
ਕੋਈ ਦੋ ਤਿੰਨ ਜਿਹੜੇ ਝਗੜਾ ਚਲੋ ਹੋਇਆ, ਦੋ ਚਾਰ ਜਾਣੇ ਉਧਰ, ਦੋ ਚਾਰ ਜਾਣੇ ਉਧਰ ਹੁੰਦੇ ਹੀ ਨੇ। ਕੋਈ ਝਗੜਾ ਕੋਈ ਏਡਾ ਮੈਟਰ ਥੋੜਾ ਵਾ, ਝਗੜੇ ਹੁੰਦੇ, ਰਾਜੀਨਾਮੇ ਹੁੰਦੇ ਆ, ਪਰ ਐਡੀ ਕਿਹੜੀ ਗੱਲ ਇਹੀ ਰੇਡ ਕਰਕੇ ਰਾਤ ਨੂੰ ਚੁੱਕ ਕੇ ਲੈ ਆਉਣਾ ਉਹਨਾਂ ਨੂੰ ਔਰ ਮੋਹਤਬਾਰ ਦੇ ਦਫ਼ਤਰੋਂ। ਮੋਹਤਬਾਰੇ ਦਾ ਮਤਲਬ ਕੋਈ ਤੇ ਰਾਜੀਨਾਮਾ ਨਾ ਕਰਾਵੇ, ਥਾਣੇ ਦੇ ਵਿੱਚ ਆਵੇ, ਥਾਣੇ ਦੇ ਵਿੱਚ ਰਾਜੀਨਾਮਾ ਹੋਵੇ ਤੇ ਫਿਰ ਠੀਕ ਆ, ਨਾਲੇ ਰਾਜੀ ਤੇ ਨਾਲੇ ਨਾਵਾਂ, ਤੁਸੀਂ ਸਮਝ ਗਏ ਹੋ।
ਹੁਣ ਅੰਦਰ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਕੀ ਗੱਲਬਾਤ ਹੈ?
ਪ੍ਰਸ਼ਾਸਨ ਕਹਿੰਦੇ ਪਏ ਆ ਵੀ ਉਹ ਜਿਹੜੇ ਨਜਾਇਜ਼ ਮੁੰਡੇ ਉਹ ਲੈ ਜਾਓ, ਪਰ ਅਸੀਂ ਕਹਿੰਦੇ ਆ ਵੀ ਜਿਹੜੇ ਸਾਡੇ ਦਫ਼ਤਰੋਂ ਮੁੰਡੇ ਚੁੱਕ ਕੇ ਲਾਂਦੇ ਉਹ ਇੱਕ ਵਾਰੀ ਲਾਇਓ, ਚਾਹੇ ਉਹ ਜਾਇਜ਼ ਆ ਚਾਹੇ ਉਹ ਨਜਾਇਜ਼ ਆ। ਬਾਅਦ ਚ ਰੇਡ ਕਰਕੇ ਉਹਨਾਂ ਦੇ ਘਰੋਂ, ਜੇ ਉਹ ਨਜਾਇਜ਼ ਆ, ਉਹਨਾਂ ਦੇ ਘਰੋਂ ਰੇਡ ਚੁੱਕ ਕਰਕੇ ਚੁੱਕ ਲਿਆਓ। ਜਿਹੜਾ ਸਾਡੇ ਦਫ਼ਤਰੋਂ ਚੁੱਕ ਕੇ ਲਿਆਂਦੇ ਉਹ ਗੱਲ ਗਲਤ ਕੀਤੀ।
ਆਹੀ ਦੱਸ ਦਿਓ।
ਕੋਈ ਲੜਾਈ ਝਗੜਾ ਆਈ, ਉਹਦੇ ਸੰਬੰਧ ਚ ਜੀ ਬੁਲਾਏ ਥਾਣੇ।
ਤੇ ਸਰ, ਇੱਕ ਐਲੀਗੇਸ਼ਨ ਵੀ ਲੱਗਦੇ ਪਏ ਸੀ ਪੁਲਿਸ ਦੇ ਉੱਪਰ ਕਿ ਪੈਸੇ ਖਾਦੇ ਆ ਜੀ।
ਨਹੀਂ, ਸਾਨੂੰ ਨਹੀਂ ਪਤਾ ਜੀ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਅਸੀਂ ਨਹੀਂ ਕੋਈ।
ਤੇ ਸਰ, ਫਿਰ ਵੀ ਪਤਾ ਚੱਲਿਆ ਕਿ ਕੀ ਮਤਲਬ ਕਿ ਉਹ ਮੁੰਡੇ ਵੀ ਜਿਹੜੇ ਫੜ ਕੇ ਲਿਆਂਦੇ ਸੀ ਕਿ
ਉਹ ਭਾਜੀ ਝਗੜਾ ਆਇਆ ਸੀ, ਉਹਦੇ ਸੰਬੰਧ ਚ ਲਿਆਂਦੇ ਸੀ ਤੇ ਜਾਣ ਕੇ ਕਰੀ ਜਾ ਰਹੇ, ਝਗੜੇ ਕਰਕੇ ਲਿਆਂਦੇ।
ਐਲੀਗੇਸ਼ਨ ਵੀ ਸਰ ਪੁਲਿਸ ਦੇ ਉੱਪਰ ਜਿਹੜੇ ਲੱਗਦੇ ਪਏ ਆ।
ਕਾਹਦੇ ਐਲੀਗੇਸ਼ਨ ਲੱਗਦੇ?
ਉਹਦੇ ਪੈਸਿਆਂ ਦੇ ਲਾਉਂਦੇ ਪਏ ਕਿ ਪੁਲਿਸ ਨੇ ਪੈਸੇ ਖਾਧੇ, ਪਰਿਵਾਰਿਕ ਮੈਂਬਰਾਂ ਨੇ ਐਲੀਗੇਸ਼ਨ ਲਾਏ ਆ।
ਨਹੀਂ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗਾ ਜੀ, ਇਹੋ ਜਿਹੇ ਕੋਈ।
ਝਗੜੇ ਦਾ ਕੀ ਮੁੱਕਿਆ ਜੀ?
ਹਾਂ, ਕੋਈ ਨਹੀਂ, ਉਹ ਵੈਰੀਫਾਈ ਕਰਨੇ ਆ ਜੀ।
ਹਾਂਜੀ।
ਜੋ ਬਣਦੀ ਉਹ ਕਾਰਵਾਈ ਹੋਏ।
ਠੀਕ ਹੈ।
ਉਹ ਬੰਦੇ ਛੱਡੇ ਤਾਂ ਨਹੀਂ ਗਏ ਜੀ?
ਕਿਹੜੇ ਬੰਦੇ ਜੀ?
ਜਿਹੜੇ ਫੜੇ ਉਹਨਾਂ ਕੋਲ ਛੱਡਿਆ ਤਾਂ ਨਹੀਂ ਗਿਆ ਜੀ?
ਨਹੀਂ, ਸਾਡੇ ਕੋਲ ਆ ਬੰਦੇ, ਕੋਈ ਗੱਲ ਨੀ, ਕਾਰਵਾਈ ਕਰਨੇ, ਵੈਰੀਫਾਈ ਕਰਨੇ, ਵੈਰੀਫਾਈ ਕਰਨੇ।